ਜਨਿੰਦਰ ਪਛਮੀ ਦੀ ਜਦੋਂ ਜਿਮਨੀ ਚੌਂ ਸੀਗੀ ਤਾਂ ਅਸੀਂ ਇੱਥੇ ਇਹ ਘਰ ਜਿੱਥੋਂ ਮੈਂ ਬੋਲ ਰਿਹਾ ਇਸ ਵਕਤ ਇਹ ਅਸੀਂ ਰੈਂਟ ਤੇ ਲਿਆ ਤੇ ਨਾਲ ਅਸੀਂ ਪਬਲਿਕਲੀ ਇਹ ਐਲਾਨ ਕੀਤਾ ਸੀ ਕਿ ਹਫ਼ਤੇ ਚ ਕਟੁਕਟ ਦੋ ਦਿਨ ਜਿਹੜਾ ਮੁੱਖ ਮੰਤਰੀ ਦਾ ਦਫ਼ਤਰ ਇੱਥੇ ਰਹੂਗਾ ਹਾਲਾਂਕਿ ਸੱਤੇ ਦਿਨ ਰਹੂਗਾ ਪਰ ਕਟੁਕਟ ਦੋ ਦਿਨ ਮੈਂ ਇੱਥੇ ਹਫ਼ਤੇ ਚੋਂ ਦੋ ਦਿਨ ਮੈਂ ਆਪਹਾਦਰੀ ਲਵਾਉਂਗਾ ਅੱਜ ਉਸ ਜਲੰਧਰ ਪਛਮੀ ਦੀ ਬਹੁਤ ਵੱਡੀ ਜਿੱਤ ਤੋਂ ਬਾਅਦ ਸਾਡਾ ਅੱਜ ਪਹਿਲਾ ਦਿਨ ਹੈ ਜੋ ਆਮ ਲੋਕਾਂ ਨੂੰ ਮਿਲਣ ਦਾ ਦਿਨ ਹੈ ਕੱਲ ਨੂੰ ਵੀ ਹੈ ਪੂਰਾ ਦਿਨ ਕੱਲ ਦਾ ਤੁਸੀਂ ਸ਼ਾਇਦ ਆ ਆਪਣੇ ਕੈਮਰਾ ਨਾਲ ਹੀ ਦੇਖ ਹੀ ਲੈ ਆਉਣਾ ਕਿ ਲੋਕ ਕਿਸ ਤਰ੍ਹਾਂ ਇੱਕ ਉਮੀਦਾਂ ਲੈ ਕੇ ਇੱਕ ਆਪਣੇ ਕੰਮਾਂ ਨੂੰ ਜਾਂ ਨਜੀ ਕੰਮ ਹੋਣ ਭਾਵੇਂ ਉਹ ਸਮਾਜਿਕ ਕੰਮ ਹੋਣ ਉਹਨੂੰ ਲੈ ਕੇ ਇੱਥੇ ਪਹੁੰਚੇ ਨੇ ਤੇ ਹਰ ਇੱਕ ਨੂੰ ਅਟੈਂਡ ਕੀਤਾ ਜਾ ਰਿਹਾ ਹੈ 1 ਟੂ 1 ਅਟੈਂਡ ਕੀਤਾ ਜਾ ਰਿਹਾ ਹੈ ਜੇ ਕੋਈ ਪੁਲਿਸ ਦਾ ਕੰਮ ਹੈ ਤਾਂ ਪੁਲਿਸ ਨੂੰ ਨਾਲ ਦੀ ਨਾਲ ਕਿਉਂਕਿ ਡਿਪਾਰਟਮੈਂਟ ਸਾਰੇ ਬੈਠੇ ਨੇ ਮੇਰੇ ਕੋਲ ਤਾਂ ਨਾਲ ਦੀ ਨਾਲ ਆਰਡਰ ਦਿੱਤੇ ਜਾ ਰਹੇ ਨੇ ਨਿਰਦੇਸ਼ ਦਿੱਤੇ ਜਾ ਰਹੇ ਨੇ ਤੇ ਜੇ ਕੋਈ ਹੋਰ ਡਿਪਾਰਟਮੈਂਟ ਦੇ ਕੰਮ ਨੇ ਉਹ ਵੀ ਹੱਲ ਹੋ ਰਹੇ ਨੇ ਅੱਛਾ ਐਕਸਪੀਰੀਅੰਸ ਹੈ ਮੈਨੂੰ ਬਹੁਤ ਚੰਗਾ ਖੁਦ ਨੂੰ ਲੱਗ ਰਿਹਾ ਹੈ ਕੇ ਲੋਕ ਆ ਰਹੇ ਨੇ ਉਹ ਇਕੱਲਾ ਇੱਥੋਂ ਨਹੀਂ ਆ ਲੋਕ ਪਟਾਣਕੋਟ ਤੋਂ ਵੀ ਲੋਕ ਫਿਰੋਜ਼ਪੁਰ ਤੋਂ ਵੀ ਆ ਜਾਏ ਕੋਈ ਜ਼ੀਰੇ ਤੋਂ ਵੀ ਆਏ ਕਿਉਂਕਿ ਉਹਨਾਂ ਨੂੰ ਸ਼ਾਇਦ ਜਲੰਧਰ ਜਿਆਦਾ ਨੇੜੇ ਪੈਂਦਾ ਚੰਡੀਗੜ੍ਹ ਨਾਲ ਤੇ ਇਸੇ ਤਰ੍ਹਾਂ سلسلہੇ ਜਾਰੀ ਲਾਊਗਾ ਹਰ ਹਫ਼ਤੇ ਦੋ ਦਿਨ ਮੇਰਾ ਮੇਰੀ ਹਾਜ਼ਰੀ ਹੋਊਗੀ ਬਾਕੀ ਪੰਜ ਦਿਨ ਸਰਕਾਰ ਵੱਲੋਂ ਜਿਹੜੇ ਲਾਇਸਨ ਅਫਸਰ ਜਾ ਜ਼ਿੰਮੇਵਾਰ ਅਫਸਰ ਜਿਹੜੇ ਨੇ ਉਹ ਇੱਥੇ ਰਹਿਣਗੇ ਕੋਈ ਵੀ ਬੰਦਾ ਜਦੋਂ ਮਰਜ਼ੀ ਆ ਕੇ ਇੱਥੇ ਐਪਲੀਕੇਸ਼ਨ ਦੇ ਸਕਦਾ ਜਿਹੜੀ ਕਿ ਸਕੈਨ ਹੋ ਕੇ ਜਾਂ ਫਿਰ ਉਹਨੂੰ ਉਸ ਐਪਲੀਕੇਸ਼ਨ ਨੂੰ ਅਸੀਂ ਡਿਪਾਰਟਮੈਂਟ ਦੇ ਥਰੂ ਪਹੁੰਚਾਵਾਂਗੇ ਜੇ ਕੋਈ ਕਾਗਜ਼ਾਂ ਦੀ ਕਮੀ ਬਾਤਕਾਟ ਹੋਈ ਤਾਂ ਉਹ ਵਾਪਸ ਉਹਨਾਂ ਨੂੰ ਫੋਨ ਕੀਤਾ ਜਾਊਗਾ ਬੈਕ ਕਾਲ ਕੀਤੀ ਜਾਊਗੀ ਉਹਨਾਂ ਬੰਦਿਆਂ ਨੂੰ ਉਹਨਾਂ ਦੇ ਕੰਮ ਆਪ ਲੋਕਾਂ ਦਾ ਸਵਾਲ ਸੀ ਕਿ ਡਾਇਰੈਕਟ ਮਿਲ ਸਰਬੇ ਜਾਂ ਕੋਈ ਆਨਲਾਈਨ ਪ੍ਰੋਸੈਸ ਹੈ ਜਾਂ ਕਿਵੇਂ ਨਹੀਂ ਡਾਇਰੈਕਟ ਹੈ ਫਿਲਹਾਲ ਤਾਂ ਤੁਸੀਂ ਆਪ ਹੀ ਮਿਲਿਓ ਡਾਇਰੈਕਟ ਹੈ ਤੇ ਫਸਟ ਕਮ ਫਸਟ ਸਰਵਿਸ ਹੈ ਹੁਣ ਵੀ ਅਜੇ 2 ਘੰਟੇ ਅਜੇ ਹੋਰ ਲੱਗਣਗੇ ਮੇਰੇ ਸੋ ਇੱਕ ਛੋਟਾ ਜਿਹਾ ਬ੍ਰੇਕ ਲੈਣ ਲਈ ਮੈਂ ਆਇਆ ਸੀ ਤੁਸੀਂ ਕਹਾਂ ਮੈਨੂੰ ਸ਼ਿਕਾਇਤਾਂ ਕਿਸ ਮਸਲੇ ਤੇ ਆਈਆਂ ਹਰ ਕਿਸਮ ਦੇ ਲੋਕਾਂ ਦੇਖੋ ਹਰ ਕਿਸਮ ਦੀਆਂ ਸ਼ਿਕਾਇਤਾਂ ਜਦਾਂ ਹੋਵੇ ਨਾ 75 ਸਾਲ ਤੋਂ ਕੋਈ ਸ਼ਿਕਾਇਤ ਸੁਣੀ ਹੋਈ ਨਹੀਂ ਗਈ ਤੋਂ ਪਾਵੇਂ ਲੋਕਾਂ ਦੇ ਨਿੱਜੀ ਜੀਵਨ ਨਾਲ ਸੰਬੰਧਤ ਸ਼ਿਕਾਇਤਾਂ ਨੇ ਪਾਵੇਂ ਸਮਾਜਿਕ ਸ਼ਿਕਾਇਤਾਂ ਨੇ ਹਰ ਕਿਸਮ ਦਾ ਜਿਹੜੀ ਕੋਈ ਸ਼ਿਕਾਇਤਾਂ ਜਾਂ ਸੁਝਾਅ ਵੀ ਆ ਰਹੇ ਨੇ ਬਹੁਤ ਸਾਰੇ ਇਹ ਵੀ ਅੱਛੀ ਗੱਲ ਹੈ ਕਿ ਸੁਝਾਅ ਆ ਰਹੇ ਨੇ ਕਿ ਐਂ ਕਰੋ ਜੀ ਇਹਦੇ ਨਾਲ ਇਦਾਂ ਹੋ ਜਾਊਗਾ ਔਰ ਇਹ ਐਨ ਆਰ ਆਈ 벨ਟ ਹੈ ਇੱਥੋਂ ਦੇ ਲੋਕ ਬਹੁਤ ਸਾਰੇ ਜਿਹੜੇ ਲੋਕ ਉਹ ਬਾਹਰ ਰਹਿੰਦੇ ਨੇ ਵਿਦੇਸ਼ਾਂ ਚ ਰਹਿੰਦੇ ਨੇ ਤੇ ਬਹੁਤ ਸਾਰੇ ਲੋਕ ਇਹ ਵੀ ਕਹਿਣਾ ਆਏ ਨੇ ਕਿ ਅਸੀਂ ਆਮਾਨਿਅ ਕਲੀਨਿਕ ਵਾਸਤੇ ਆਪਣੇ ਪਿੰਡ ਜਗ੍ਹਾ ਦੇਣ ਨੂੰ ਤਿਆਰ ਆ ਜੀ ਸਾਡੇ ਪਿੰਡ ਹਸਪੀਟਲ ਖੋਲ ਦੋ ਸਾਡੇ ਸਟੇਡੀਅਮ ਬਣਾ ਦੋ ਸਾਡੇ ਸਕੂਲ ਬਣਾ ਸੋ ਚੰਗੀ ਗੱਲ ਹੈ ਔਰ ਦੁਆਬੇ ਦੇ ਵਿੱਚ ਇਸ ਤਰ੍ਹਾਂ ਦਾ ਐਕਸਪੀਰੀਅੰਸ ਜਿਹੜਾ ਪਹਿਲੇ ਪਹਿਲੀ ਵਾਰ ਹੋ ਰਿਹਾ ਤੋ ਇਕ ਤਾਂ 150 ਤੋਂ 200 ਕਿਲੋਮੀਟਰ ਕਟੋ ਘਟ ਆਉਣ ਜਾਣ ਤਾਂ ਜ਼ਿਆਦਾ ਹੋ ਜੂਗਾ ਕੱਲਾ ਜਾਣ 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 ਹੀ ਕਰ ਲਈਏ ਤਾਂ 150 ਕਿਲੋਮੀਟਰ ਦੇ ਰੇਟ ਤੇ ਤਾਂ ਰਸਤਾ ਹੀ ਕਟੂਗਾ ਦਿਹਾੜੀ ਬਚੂਗੀ ਤੇ ਇੱਥੇ ਆ ਕੇ ਉਹ ਮਿਲਣਗੇ 1 ਟੂ 1 ਗੱਲ ਹੋਊਗੀ ਵਧੀਆ ਤਰੀਕੇ ਨਾਲ ਗੱਲ ਹੋਊਗੀ ਤਾਂ ਜੇ ਪੰਜਾਬ ਚ ਹੋਰ ਰੋਲ ਲਗਾ ਰਹੇ ਆਂ ਕਿ ਅਧਿਕਾਰੀ ਨਹੀਂ ਸੁਣਦੇ ਪੰਜਾਬ ਚ ਪਹਿਲਾਂ ਵੀ ਸੰਗਰੂਰ ਅਸੀਂ ਕਰਦੇ ਆਂ ਸੰਗਰੂਰ ਸਾਡੇ ਕੋਲ ਘਰ ਹੈ ਤੂੰ ਸੰਗਰੂਰ ਤੋਂ ਵੀ ਜਦੋਂ ਸੰਗਰੂਰ ਜਾਂਦੇ ਆਂ ਤਾਂ ਅਸੀਂ ਅਨਾਉਂਸ ਕਰਦੇ ਨੇ ਤਾਂ ਉੱਥੇ ਬਟਿੰਡੇ ਤੋਂ ਮਾਨਸਾ ਤੋਂ ਉੱਥੇ ਬਰਨਾਲੇ ਤੋਂ ਉੱਥੇ ਪਧੌੜ ਤੋਂ ਮਹਿਲਕਲਾਂ ਤੋਂ ਸ਼ੇਰਪੁਰ ਤੋਂ ਧੂਰੀ ਤੋਂ ਉੱਥੇ ਵੀ ਲੋਕ ਆਉਂਦੇ ਆਂ ਇੱਥੇ ਵੀ ਪੂਰਾ ਮਾਜਾ ਤੇ ਦੋਆਬਾ ਸਾਰਾ ਆਊਗਾ ਤਾਂ ਚੰਗਾ ਲੱਗਦਾ ਜੀ ਕਿ ਜਦੋਂ ਅਸੀਂ ਵੋਟਾਂ ਮੰਗਣ ਜਾਂਦੇ ਆ ਉਦੋਂ ਤਾਂ ਅਸੀਂ ਘਰ-ਘਰ ਜਾਂਦੇ ਆ ਈਵਨ ਜਿਹੜੇ ਖੇਤਾਂ 'ਚ ਘਰ ਹੁੰਦੇ ਨੇ ਉੱਥੇ ਵੀ ਵੋਟਾਂ ਮੰਗਣ ਜਾਂਦੇ ਆ ਪਰ ਜਦੋਂ ਵੋਟਾਂ 'ਚ ਜਿੱਤ ਜਾਂਦੇ ਆ ਤਾਂ ਉਦੋਂ ਅਸੀਂ ਕਹਿੰਦੇ ਨੇ ਕੱਲ ਚੰਡੀਗੜ੍ਹ ਆਓ ਜੀ ਤੁਹਾਨੂੰ ਯਾਦ ਹੋਊਗਾ ਜਦੋਂ ਰਿਜ਼ਲਟ ਆਇਆ ਸੀ ਕਿ 10 ਮਾਰਚ ਨੂੰ ਤਾਂ ਮੈਂ ਜੋ ਪਹਿਲੀ ਸਪੀਚ ਦਿੱਤੀ ਸੀ 10 ਮਾਰਚ 2022 ਨੂੰ ਉਹਦੇ ਵਿੱਚ ਮੈਂ ਇਹ ਗੱਲ ਕਹੀ ਸੀ ਕਿ ਹੁਣ ਸਰਕਾਰ ਜਿਹੜੀ ਹੈ ਉਹ ਪਿੰਡਾਂ 'ਚੋਂ ਕਸਬਿਆਂ 'ਚੋਂ ਸ਼ਹਿਰਾਂ 'ਚੋਂ ਚੱਲਿਆ ਕਰੂਗੀ ਸਭ ਸਰਕਾਰ ਤੁਹਾਡੇ ਦਵਾਰ ਨਾਂ ਦਾ ਪ੍ਰੋਗਰਾਮ ਪਹਿਲਾਂ ਹੀ ਚੱਲਦਾ ਹੈ ਡਿਪਟੀ ਕਮਿਸ਼ਨਰ ਜਾਂ ਐਸਐਸਪੀ ਜਾਂ ਏਡੀਸੀ ਉਹ ਪਿੰਡਾਂ ਜਾ ਕੇ ਸ਼ਿਕਾਇਤਾਂ ਸੁਣਦੇ ਆਂ ਕਈ ਜਗ੍ਹਾ ਤੇ ਰਿਸਟਰੀਆਂ ਵੀ ਪਿੰਡਾਂ ਜਾ ਜਾ ਕੇ ਹੁੰਦੀਆਂ ਨੇ ਤਹਿਸੀਲਦਾਰ ਨਾਲ ਜਾਂਦੇ ਨੇ ਤੇ ਇਸ ਤਰ੍ਹਾਂ ਮੇਰੇ ਦੁਆਬੇ ਦੇ ਵਿੱਚ ਇਸ ਤਰ੍ਹਾਂ ਆਉਣ ਨਾਲ ਹੋਰ ਵੀ ਜ਼ਿਆਦਾ ਲੋਕਾਂ ਨਾਲ ਨੇੜਤਾ ਵਧੂਗੀ ਸਰਕਾਰ ਦਾ ਕੰਮ ਇਹੀ ਹੁੰਦਾ ਜੀ ਕਿ ਲੋਕਾਂ ਨਾਲ ਨੇੜਤਾ ਵਧਾ ਕੇ ਲੋਕਾਂ ਦੇ ਕੰਮ ਕਰੇ ਕਈ ਵਾਰ ਅਧਿਕਾਰੀ ਨਹੀਂ ਸੁਣਦੇ ਜਾਂ ਪੁਲਿਸ ਮੁਲਾਜ਼ਮ ਨਹੀਂ ਸੁਣਦੇ ਇਸ ਤਰੀਕੇ ਨਹੀਂ ਕੁਝ ਕਰ ਰਹੇ ਆ ਜਾਂ ਲੰਬੇ ਭਾਜੀ ਸਾਰੇ ਕਿਸਮ ਦੇ ਸੁਨੇਹ ਕਰਦੇ ਨੇ ਤੁਸੀਂ ਕੰਮ ਕਰੋ ਜਦੋਂ ਉਹ ਮੈਨੂੰ ਮਿਲ ਕੇ ਬਾਹਰ ਨਿਕਲਦੇ ਨੇ ਤੁਸੀਂ ਉਹਨਾਂ ਤੋਂ ਪੁੱਛ ਲਿਓ ਸਾਰੇ ਸਵਾਲ ਤੋ ਉਹ ਦੱਸ ਦੇਣਗੇ ਕਿ ਕੀ ਹੱਲ ਹੋਇਆ ਉਹਦਾ ਜਾਂ ਕਿਸ ਤਰ੍ਹਾਂ ਕਈ ਬੰਦੇ ਰੋਣ ਹੀ ਲੱਗ ਜਾਂਦੇ ਆ ਕਿਉਂਕਿ ਜ਼ਿੰਦਗੀ ਦਾ ਸਵਾਲ ਹੋ ਜਾਂਦਾ ਹੈ ਕਈ ਬੰਦਿਆਂ ਦੇ ਇੱਕ ਪੰਜ ਪੰਜ ਸਾਲ ਦੇ ਕੋ ਕੇਸ ਹੀ ਅੜੇ ਪਏ ਨੇ ਪੁਰਾਣੇ ਐਵੇਂ ਕਿਸੇ ਅ ਅਫਸਰ ਦੀ ਲਾਪਰਵਾਹੀ ਕਰਕੇ ਜਾਂ ਕਿਸੇ ਦੀ ਜਿੱਦ ਕਰਕੇ ਜ਼ਿੰਦਗੀ ਹੋਈ ਖੜ ਗਈ ਕਬੀਲਦਾਰੀ ਹੋਈ ਖੜ ਗਈ ਸੋ ਅਸੀਂ ਇੱਥੇ ਕੋਸ਼ਿਸ਼ ਕਰ ਰਹੇ ਆ ਜਿੰਨੇ ਆਉਣ ਉਹਨਾਂ ਨੂੰ ਇਨਸਾਫ ਮਿਲੇ ਤੇ ਜਦੋਂ ਇੱਥੋਂ ਜਾਣ ਤੱਕ ਟੁਕੜ ਟੁਕੜ ਖੁਸ਼ ਹੋ ਕੇ ਜਾਣ ਤੇ ਹਰੇਕ ਦੇ ਘਰੇ ਜਿਹੜਾ ਤਰੱਕੀ ਦਾ ਔਰ ਤੰਦਰੁਸਤੀ ਦਾ ਦੀਵਾ ਬਲੇ ਥੈਂਕ ਯੂ